ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ YouTube channel Niwaz Deep ਦੇ ਵਲੌਗ ਵਿੱਚ। ਕਾਲਮ ਕਰਤਾ ਇਹ, ਲੈਂਟਰ ਦੀ ਤਿਆਰੀ ਚੱਲ ਰਹੀ ਆ।
ਅਰਸ਼ ਅਰਸ਼ ਵੇਖੀ ਇਹਨੂੰ।
ਇੱਧਰ ਅਰਸ਼ ਹੁਣੀ ਕੁਰਕੁਰੇ ਖਾਂਦੇ ਹੋਏ ਆ। ਮੌਸਮ ਵੀ ਬੜਾ ਘੈਂਟ ਹੋਇਆ ਪਿਆ ਏ। ਤੇ ਕਾਲਮ ਕੂਲਮ ਕਰਤਾ ਏ, ਬਸ ਸਰੀਆ ਸੁਰੀਆ ਹੁਣ ਜਾਲ ਪਾਉਣਗੇ ਮੁੰਡੇ, ਬਸ ਆ ਚੱਲੇ ਆ। ਲਓ ਜੀ, ਮੈਂ ਤੇ ਮਾਮਾ ਡਏ ਆ, ਮੁੰਡਾ ਮੁੰਡੇ ਡਏ ਆ ਸਰੀਆ ਜਾਲ ਬੰਨਣ। ਮੁੰਡਾ ਵਾਇਰਿੰਗ ਵਾਲਾ ਵੀ ਲੱਗਾ ਆ ਰਾਣਾ। ਤੇ ਮੈਂ ਮੁੰਡੇ ਨੂੰ ਕਿਹਾ ਸੀ ਵੀ ਮੇਰੀ ਵੀਡੀਓ ਬਣਾ ਤੇ ਵਲੌਗ ਪਾ ਦਈਏ ਆਪਾਂ, ਤੇ ਮੁੰਡਾ ਡਿਆ ਵੀਡੀਓ ਬਣਾਉਣ। ਮਿਸਤਰੀ ਸਾਡਾ ਡਿਆ ਪਿੱਲਰ ਪੁੱਲਰ ਭਰਨ। ਉਹ ਕਹਿੰਦਾ ਵੀ ਪਿੱਲਰ ਥੋੜ੍ਹੇ ਜਿਹੇ ਟੋਟੇ ਸਰੀਏ ਲਾ ਕੇ ਨਾਲ ਖੜ੍ਹੇ ਕਰ ਦਈਏ, ਕੱਲ੍ਹ ਨੂੰ ਤਾਂ ਉੱਪਰ ਵੀ ਬਣਾਉਣਾ ਹੋਇਆ ਨਾਲ ਤੇ ਫਿਰ ਪਿੱਲਰ ਵਧੀਆ ਐ ਤਾਂ ਚੁੱਕੇ ਜਾਣਗੇ। ਮੈਂ ਵੇਖਿਆ ਪਿੱਲਰ ਨੂੰ ਲਾ ਕੇ ਵੀ ਕਿਤੇ ਹਿਲਦਾ ਤਾਂ ਨਹੀਂ ਹੈ। ਪਿੱਲਰ ਉਹਨਾਂ ਭਰਤੇ ਹੋਏ ਆ ਨਾਲ, ਪਰ ਨਹੀਂ, ਮਜ਼ਬੂਤੀ ਪੂਰੀ ਆ। ਮਹਾਰਾਜ ਸੁੱਖ ਰੱਖੇ, ਲੈਂਟਰ ਦੀ ਤਿਆਰੀ ਚੱਲ ਰਹੀ ਬਸ। ਮੈਂ ਤੇ ਮਾਮੇ ਨੇ ਦਿੱਤੀਆਂ ਮੁੱਛਾਂ ਨੂੰ ਵੱਟ ਤਾਂ, ਤੇ ਮੁੰਡੇ ਡਏ ਆ ਕੰਮ ਕਰਨ।
ਹੋਣਾ ਕਿਰਪਾ ਕਰਨੀ, ਜਿਸ ਕਾ ਕਾਰਜ ਤਿਨਹਿ ਕੀਆ, ਮਾਨਸ ਕਿਆ ਵਿਚਾਰਾ ਰਾਮ ਬਖਸ਼ਿਸ਼ ਕਰਨੀ ਹੈ। ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਦਾਤਾਂ ਬਖਸ਼ਿਸ਼ ਕਰਨੀ, ਆਪਸੀ ਪਿਆਰ ਇਤਫਾਕ ਬਖਸ਼ਿਸ਼ ਕਰਨੀ, ਚੜ੍ਹਦੀ ਕਲਾ ਵਿੱਚ ਰੱਖਣਾ। ਪਾਤਸ਼ਾਹ ਜੀਓ, ਇਹਨਾਂ ਖੁਸ਼ੀਆਂ ਮਨੋਰਥਾਂ ਨੂੰ ਮੁੱਖ ਰੱਖਦੇ ਹੋਏ ਪਾਤਸ਼ਾਹ ਸੇਵਕ ਪਰਿਵਾਰ ਵੱਲੋਂ ਕੜਾਹ ਪ੍ਰਸ਼ਾਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਦਾਸ ਹੋਈ ਪਾਤਸ਼ਾਹ, ਕਿਰਪਾ ਕਰਨੀ, ਸੇਵਾਵਾਂ ਦਰ ਪ੍ਰਵਾਨ ਕਰਨੀਆਂ, ਕਿਰਤ ਕਮਾਈਆਂ ਨੂੰ ਸਫਲੀ ਕਰਨਾ, ਚੜ੍ਹਦੀ ਕਲਾ ਵਿੱਚ ਰੱਖਣਾ। ਪਾਤਸ਼ਾਹ ਜੀ ਕਰੋ ਕਿਰਪਾ, ਲੈਂਟਰ ਪਾਉਣ ਦੀ ਰਸਮ ਕੀਤੀ ਜਾਵੇ, ਆਗਿਆ ਬਖਸ਼ੋ, ਸੁੱਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਲੈ ਅਰਸ਼।
ਲਿਆ ਲਿਆ, ਉਹ ਕਰਨ ਡੱਬਾ ਆ ਲਈ ਆਈ ਓਏ।
ਚੱਲ ਐਨੂੰ ਕਰ।
ਦੁਬਾਰ ਤੋਂ।
ਉਹ ਸੀਮੈਂਟ ਵਾਲੇ ਵੀਰ, ਓਏ ਏਸੀਸੀ ਨਾ ਪਾਇਓ, ਗੋਲਡ ਪਾਉਣਾ ਆਪਾਂ ਕੱਲਾ। ਇਹ ਨਹੀਂ ਪਰ ਕਿੰਨੇ ਕਢਾਇਆ ਏ ਯਾਰ? ਗੋਲਡ ਪਾਉਣਾ ਵਿੱਚ ਉਹ ਗੱਲ ਨਹੀਂ। ਉਹ ਕਿੰਨੇ ਕਢਾਇਆ? ਉਹ ਕਿਹੜੇ ਭਾਜੀ ਨੇ ਕਢਾਇਆ ਏ?
ਯਾਰ ਨਾ ਤੁਹਾਨੂੰ ਮੈਂ ਕਿਹਾ ਨਾ ਕੱਢਿਓ ਏਸੀ
ਕਿਆ ਮੈਂ ਮੰਨਦਾ ਨਹੀਂ। ਉਹ ਕਿਹੜੇ ਭਾਜੀ ਨੇ ਕਿਹਾ ਏ?
ਮੇਰੀ ਗੱਲ ਚੱਲ ਕੋਈ ਨਹੀਂ, ਗੋਲਡ ਹੀ ਵਰਤਣਾ ਆਪਾਂ।
ਭਾਜੀ ਸਾਨੂੰ ਘੰਟਾ ਹੋਇਆ ਕਰਦੇ, ਸੀਮੈਂਟ ਕੱਢ ਦੋ ਵਰੇ, ਘੰਟਾ ਹੋ ਗਿਆ ਅਸੀਂ ਕਿੱਧਰ।
ਚੱਲ ਕੋਈ ਗੱਲ ਨਹੀਂ ਮੇਰਾ ਭਰਾ, ਗਰਮ ਨਹੀਂ ਹੋਣਾ, ਗੋਲਡ ਹੀ ਲਾਇਓ, ਠੀਕ ਆ? ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਗੋਲਡ ਹੀ ਲਾਉਣਾ।
ਇਸੇ ਕਰਕੇ ਗੋਲਡ ਪੱਟਿਆ।
ਓਏ ਰੁਕ ਜਾ, ਕੋਈ ਗੱਲ ਨਹੀਂ ਮੇਰਾ ਭਰਾ, ਲਾਇਓ।
ਜਿੰਨੇ ਬੰਦੇ ਯਾਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ, ਮੈਂ ਇੱਥੇ ਹੀ ਆ। ਕੋਈ ਗੱਲ ਨਹੀਂ, ਠੰਡੇ ਰਹੋ ਤੁਸੀਂ, ਮਹਾਰਾਜ ਦਾ ਨਾਮ ਲਓ ਬਾਬੇ।
ਆਪਣਾ ਸਾਰਾ
ਹਾਂ, ਗੋਲਡ ਹੀ ਲਾਉਣਾ ਆਪਾਂ।
ਇਸੇ ਕਰਕੇ ਤੇ ਅਸੀਂ ਉਹ ਵੱਖਰੀਆਂ ਮੰਗਾਈ। ਕਿੱਦਾਂ ਮੈਂ ਕਿਹਦੇ ਨਾਲ ਬੋਲਣਾ ਤੇ ਕਿੱਦਾਂ ਨਹੀਂ।
ਇਹਨੂੰ ਇਹੋ ਵੀ ਮੈਂ ਇਸ ਤਰ੍ਹਾਂ ਭੁੱਲਦਾ ਵਾ।
ਐਨੂੰ ਵੇਖ ਭਾ। ਏ ਵੀਰ ਓਏ, ਚੰਗੀ ਤਰ੍ਹਾਂ ਮੂੰਹ ਕਰ।
ਨਹੀਂ ਨਹੀਂ, ਉਹ ਕੋਈ ਨਹੀਂ ਹੋਣੀ।
ਨਾ ਪਾ ਇੱਥੇ ਹੱਥ ਨਹੀਂ ਦੇ ਅੱਗੇ ਬਣਾ ਦੇ ਨਹੀਂ ਵੀ ਜਾਇਆ ਕਰਨਾ ਚੰਗੀ ਤਰ੍ਹਾਂ।
ਨਹੀਂ ਨਹੀਂ, ਵਾਧੂ ਵਾਧੂ।
ਇੱਥੇ ਵਾਲਾ ਨਾ ਚਾਰ ਕੁ ਪਾਟੇ ਨਹੀਂ ਤੇ ਪਾਣੀ ਜਿਹਾ ਉੱਤੋਂ ਇੱਥੋਂ ਪਾਟਾ ਭਰ ਕੇ ਇੱਧਰ ਪਾਣੀ
ਏਦਾਂ ਮਾੜਾ ਮੋਟਾ ਪਾਣੀ।
ਹਨਾ।
ਮਾਰੇਗਾ ਕਿ ਕਿੱਦਾਂ ਕਰਨੀ?
ਮਾਰੋ ਮਾਰੋ। ਆਹੋ।
ਬੂਟ ਦੇ ਮੈਨੂੰ ਯਾਰ।
ਆਹੋ।
ਇੱਕ ਘੜੀ ਕੇ ਸਾਹ ਲੈ ਇੱਧਰ ਆ।
ਸਾਹ ਲੈ ਤੂੰ ਤੇ ਹੁਣ ਉਹਨੂੰ ਹੋਣ ਦੇ ਸ਼ੁਰੂ। ਵਧੀਆ ਹੁੰਦੀ ਆ।
ਹਾਂ, ਪਰੇ ਜੇ ਪਾਓ, ਉਹ ਪਰੇ।
ਹਾਂਜੀ।
ਉਹ ਪਰੇ ਰਿੰਗਾ ਜਿਹੀਆਂ ਤੇ ਪਾਓ।
ਇੱਕ ਚ ਬਣਾਉਣ ਡਿਆ ਕਿ ਪੰਜ ਚ?
ਇੱਕ ਚ।
ਬਣਾਈ ਆ, ਬਣਾਈ ਆ। ਬਾਬੇ ਦੀ ਵੀ ਲਾਈ ਵਿੱਚ ਮਿੱਤਰ।
ਬਣਾ ਯਾਰਾ, ਫਿਰ ਪਾਈਏ ਸਟੋਰੀ ਅਸੀਂ ਵੀ। ਉਹਦੀ ਵੀ ਬਣਾ, ਬਜਰੀ ਭਰਨ ਦੇ ਦੀ। ਹੋ ਚੱਲਿਆ ਕੰਮ, ਇਹਨੂੰ ਕਿ ਹੋ ਚੱਲਿਆ ਵਾ? ਹੋ ਗਿਆ ਕੰਮ, ਬਾਹਰ ਰਹਿ ਗਿਆ ਥੋੜਾ ਹੀ।
ਉਹਨੂੰ ਚੰਗਾ ਫਾਇ ਦਿੱਤਾ ਜੀ।
ਅੱਛਾ, ਉਹਨੂੰ ਮੈਂ ਕੰਜਰ ਦਾ ਉਹਦੇ ਅੱਗੇ ਉਹ ਜਿਹਾ ਵਿਚਾਰਾ ਕਿਉਂ ਮਾਰਨਾ ਉਹਨੂੰ?
ਲੈਣ ਤਾਂ ਤਾਂ ਹੀ ਆਪਾਂ ਨੂੰ ਮੁੰਡੇ ਨੂੰ ਲੈ।